ਜੇਕਰ ਕਿਸੇ ਵੀਰ ਨੇ ਕੋਈ ਗੱਡੀ ਜਾਂ ਸੰਦ ਵੇਚਣਾ ਹੋਵੇ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਤੁਸੀਂ 8 ਤੋਂ 10 ਫੋਟੋਆਂ ਟੇਢੇ ਕੈਮਰੇ ਨਾਲ ਖਿੱਚ ਕੇ ਭੇਜੋ ਤੇ ਤੁਹਾਡੀ ਐਡ ਸਾਡੇ ਚੈਨਲ ਤੇ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ alto 2011 ਮਾਡਲ ਤੇ ਸਿਰਫ 30-40 ਹਜ਼ਾਰ ਦੀ ਡਾਊਨ ਪੇਮੈਂਟ ਕਰਕੇ ਤੁਸੀਂ ਲਿਜਾ ਸਕਦੇ। ਕਿੱਦਾਂ ਲਿਜਾ ਸਕਦੇ, ਪੂਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਅਸੀਂ ਦੱਸਣਾ ਚਾਹੁੰਦੇ ਜੀ, ਸਾਡਾ ਪਹਿਲਾ ਚੈਨਲ ਜਿਹੜਾ GORAYA CAR BAZAR ਦੇ ਨਾਂ ਤੇ ਸੀਗਾ, ਉੱਤੇ ਕੋਈ ਕਾਪੀਰਾਈਟ ਇਸ਼ੂ ਆ ਗਿਆ ਸੀਗਾ, ਇਸ ਕਰਕੇ ਅਸੀਂ ਨਵਾਂ ਚੈਨਲ ਬਣਾਇਆ। ਹੁਣ ਇੱਥੇ ਫਸਟ ਵੀਡੀਓ ਪਾ ਰਹੇ ਹਾਂ। ਉੱਤੇ ਤੁਹਾਨੂੰ ਪਤਾ ਹੀ ਆ, ਸਾਡੇ 3-4 ਹਜ਼ਾਰ ਸਬਸਕ੍ਰਾਈਬਰ ਹੈਗੇ ਸੀ, ਕਾਫੀ ਲੋਕਾਂ ਨੇ ਪਿਆਰ ਦਿੱਤਾ ਸੀ, ਪਰ ਕੋਈ ਕਾਪੀਰਾਈਟ ਦਾ ਇਸ਼ੂ ਆਉਣ ਕਰਕੇ YouTube ਉਹਨੂੰ ਅੱਗੇ ਰਿਕਮੈਂਡ ਨਹੀਂ ਕਰ ਰਿਹਾ ਸੀਗਾ। ਇਸ ਕਰਕੇ ਸਾਨੂੰ ਉਹ ਚੈਨਲ ਬੰਦ ਕਰਕੇ ਨਵਾਂ ਚੈਨਲ ਬਣਾਇਆ ਸੀ। ਤੇ ਆਓ ਗੱਲ ਕਰਦੇ ਹੁਣ ਆਪਾਂ ਗੱਡੀ ਬਾਰੇ। ਵੇਖ ਲਓ ਜੀ, ਫਰੰਟ ਦੇਖੋ ਪਹਿਲਾਂ ਗੱਡੀ ਦਾ ਤੁਸੀਂ, ਇੰਜਨ ਗੇਅਰ ਦੀ ਸਾਫ਼ ਪਈ ਆ ਗੱਡੀ, ਬਿਲਕੁਲ ਬਿਲਕੁਲ ਸੀਲਡ ਗੱਡੀ ਆ ਜੀ। ਇੰਜਨ ਵੇਖੋ, ਇੰਜਨ ਬਹੁਤ ਹੀ ਸਾਫ਼ ਸੁਥਰਾ ਗੱਡੀ ਦਾ ਪਿਆ, ਨਵੇਂ ਮਾਡਲ ਦਾ ਇੰਜਨ ਹੈ ਜਿਹੜਾ 2010 11 ਦੇ ਐਂਡ ਤੇ ਆਇਆ ਸੀਗਾ। ਤੇ ਬਾਕੀ ਹੁਣ ਤੁਹਾਨੂੰ ਆਊਟਲੁੱਕ ਵੀ ਚੈੱਕ ਕਰਾਉਂਦੇ ਗੱਡੀ ਦੀ। ਆਊਟਲੁੱਕ ਵੀ ਚੈੱਕ ਕਰ ਲਓ ਤੁਸੀਂ ਗੱਡੀ ਦੀ, ਕੋਈ ਮੇਜਰ ਸਕ੍ਰੈਚ ਵਗੈਰਾ ਗੱਡੀ ਤੇ ਨਹੀਂ ਹੈਗੇ, ਸਾਫ਼ ਸੁਥਰੀ ਗੱਡੀ ਆ। ਜੇ ਗੱਲ ਕਰੀਏ ਟਾਇਰਾਂ ਦੀ ਕੰਡੀਸ਼ਨ ਦੀ, ਟਾਇਰਾਂ ਦੀ ਕੰਡੀਸ਼ਨ ਲਗਭਗ 70% ਟਾਇਰ ਲਾ ਲਓ ਜੀ ਤੁਸੀਂ ਗੱਡੀ ਤੇ, 70% ਕੰਡੀਸ਼ਨ ਟਾਇਰਾਂ ਦੀ ਹੈਗੀ ਆ। ਬਾਕੀ ਹੋਰ ਕੋਈ ਮੇਜਰ ਖਰਚਾ ਨਹੀਂ ਹੈਗਾ, ਏਸੀ, ਹੀਟਰ, ਹਰੇਕ ਚੀਜ਼ ਗੱਡੀ ਦੀ ਵਰਕਿੰਗ ਆ। ਆ ਦੂਸਰੀ ਸਾਈਡ ਵੀ ਦੇਖ ਲਓ ਤੁਸੀਂ ਗੱਡੀ ਦੀ, ਕੋਈ ਸਕ੍ਰੈਚ ਨਹੀਂ ਹੈਗਾ ਗੱਡੀ ਤੇ। ਟਾਇਰ ਟੱਪਾ ਵੀ ਵਧੀਆ, ਯਾਨੀ ਕਿ ਤੁਹਾਨੂੰ ਕੋਈ ਜਾ ਕੇ ਜ਼ਿਆਦਾ ਮੇਜਰ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ ਗੱਡੀ ਤੇ, ਸਿਰਫ ਜਿਹੜੇ ਪੈਸੇ ਗੱਡੀ ਤੇ ਲੱਗਣੇ ਉਹੀ ਲੱਗਣੇ ਆ ਤੁਹਾਡੇ। ਤੇ ਬਾਕੀ ਗੱਲ ਕਰਦੇ ਹਾਂ, ਨੰਬਰ ਹੈਗਾ ਜੀ ਪੰਜਾਬ ਦਾ PB 06, Gurdaspur district ਦਾ ਨੰਬਰ ਆ PB 06। AC heater ਚਾਲੂ ਆ ਗੱਡੀ ਦਾ, ਇੰਜਨ ਗੇਅਰ ਦੀ ਵਧੀਆ ਗੱਡੀ ਪੂਰੀ। ਬਾਕੀ ਟੱਚਿੰਗ ਵਚਿੰਗ ਤੁਹਾਨੂੰ ਪਤਾ ਪੁਰਾਣਾ ਮਾਡਲ ਆ, ਟੱਚਿੰਗ ਵਚਿੰਗ ਹੁੰਦੀ ਆ, ਮੇਜਰ ਐਕਸੀਡੈਂਟ ਨਹੀਂ ਹੋਣੀ ਚਾਹੀਦੀ ਗੱਡੀ। ਤੇ ਜੇ ਗੱਲ ਕਰੀਏ ਆਪਾਂ ਰੇਟ ਦੀ, ਤੇ ਰੇਟ ਵੀਰ ਨੇ ਬਿਲਕੁਲ ਜਾਇਜ਼ ਰੱਖਿਆ ਵਾ। ਬਾਕੀ ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਹੈਗੀ ਆ, ਲੋਨ ਤੁਸੀਂ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਲੋਨ ਕਰਾਉਣਾ ਹੋਵੇ, ਲੋਨ ਤੁਹਾਡਾ ਕਰ ਦਿੱਤਾ ਜਾਊਗਾ। ਪੂਰੇ ਪੰਜਾਬ ਦੇ ਵਿੱਚ ਲੋਨ ਫੈਸਿਲਿਟੀ ਅਵੇਲੇਬਲ ਹੈਗੀ ਆ, ਜਿੱਦਾਂ ਕਿ ਆਪਣੇ ਪਹਿਲੇ ਚੈਨਲ 'ਤੇ ਵੀ ਹੁੰਦਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਜਿਹੜੇ ਪੁਰਾਣੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਪਤਾ ਹੀ ਆ ਸਾਰੀ ਗੱਲਬਾਤ ਦਾ। ਤੇ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹੁਣ ਇਸੇ ਚੈਨਲ 'ਤੇ ਆਪਣੀਆਂ ਵੀਡੀਓ ਆਇਆ ਕਰਨੀਆਂ ਸਾਰੀਆਂ।
ਤੇ ਲੋਨ ਜਿਨ੍ਹਾਂ ਵੀਰਾਂ ਨੇ ਕਰਾਉਣਾ, ਉਹ ਸਿਰਫ 30,000 ਦੀ ਡਾਊਨ ਪੇਮੈਂਟ ਦਾ ਇੰਤਜ਼ਾਮ ਕਰ ਲੈਣ, ਬਾਕੀ ਉਹਨਾਂ ਦਾ ਲੋਨ ਹੋ ਜਾਊਗਾ। ਲੋਨ ਆਪਾਂ ਕਰਾ ਦਾਂਗੇ। ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਤੁਸੀਂ ਹੋ, ਉੱਥੇ ਲੋਨ ਤੁਹਾਡਾ ਹੋ ਜਾਊਗਾ। ਤੇ ਜੇ ਗੱਲ ਕਰੀਏ ਰੇਟ ਦੀ, ਤੇ ਰੇਟ ਸਿਰਫ ਗੱਡੀ ਦਾ ਹੈਗਾ ਵਾ ਜੀ 1,10,000 ਰੁਪਈਆ। 1,10,000 ਰੁਪਏ ਦਾ ਰੇਟ ਰੱਖਿਆ ਵਾ ਸਿਰਫ। ਤੇ ਬਿਲਕੁਲ ਜਾਇਜ਼ ਰੇਟ ਆ, ਇਸ ਰੇਟ 'ਤੇ ਗੱਡੀਆਂ ਬਹੁਤ ਘੱਟ ਮਿਲਣੀਆਂ। 11 ਮਾਡਲ ਗੱਡੀ ਆ ਜੀ, ਬਹੁਤ ਹੀ ਵਧੀਆ ਰੇਟ ਰੱਖਿਆ ਵਾ। ਬਾਕੀ ਜਿਸ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਆ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ, ਜਿਹੜੇ ਪੁਰਾਣੇ ਵੀਰ ਵੀ ਦੇਖ ਰਹੇ ਆ, ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਇਸੇ ਹੀ ਚੈਨਲ 'ਤੇ ਸਾਰੀਆਂ ਵੀਡੀਓ ਆਇਆ ਕਰਨਗੀਆਂ ਨਵੀਆਂ। ਬਾਕੀ ਜਿਹੜੀਆਂ ਗੱਡੀਆਂ ਆਪਣੇ ਕੋਲ ਨਹੀਂ ਵੀ ਹੁੰਦੀਆਂ, ਤੁਹਾਨੂੰ ਕੋਈ ਵੀ ਗੱਡੀ ਚਾਹੀਦੀ ਹੋਵੇ, ਆਪਾਂ ਡਾਇਰੈਕਟ ਕਸਟਮਰ ਦੇ ਘਰ ਵਿੱਚੋਂ ਡੀਲ ਕਰਾ ਦਈਦੀ ਆ। ਤੁਹਾਨੂੰ ਸਿੱਧਾ ਸੌਦਾ ਕਰਾ ਕੇ ਗੱਡੀਆਂ ਦਵਾ ਦਿਆ ਕਰਾਂਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਬਾਕੀ ਜ਼ਿਆਦਾਤਰ ਆਪਾਂ ਕਸਟਮਰ ਦੀਆਂ ਗੱਡੀਆਂ ਵੇਚਦੇ ਹਾਂ, ਖੁਦ ਆਪਾਂ ਘੱਟ ਖਰੀਦੀਦੀਆਂ, ਜ਼ਿਆਦਾ ਕਸਟਮਰ ਦੀਆਂ ਗੱਡੀਆਂ ਸਾਡੇ ਕੋਲ ਹੁੰਦੀਆਂ। ਸਿੱਧੀ ਹੀ ਡੀਲਿੰਗ ਅਸੀਂ ਕਰਾਉਂਦੇ ਹਾਂ ਜ਼ਿਆਦਾਤਰ, ਸਿਰਫ ਆਪਣੇ ਇੱਕ ਛੋਟਾ ਜਿਹਾ ਕਮਿਸ਼ਨ 'ਤੇ, ਬਿਲਕੁਲ ਜਾਇਜ਼ ਕਮਿਸ਼ਨ ਹੁੰਦਾ ਆਪਣਾ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਇਹ ਨਵੇਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।